ਮਾਤਾ ਧਰਤ ਮਹਤ, ਇਹ ਜੋ ਹੈ ਇਤਨਾ ਉੱਚਾ ਦਰਜਾ ਦਿੱਤਾ ਹੈ, ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਹੈ।
प्यार से कहिए।
ਔਰ ਦਾਸ ਨਿਵੇਦਨ ਕਰੇਗਾ ਮੇਅਰ ਸਾਹਿਬ ਦੇ ਚਰਨਾਂ 'ਚ ਔਰ ਸਾਡੇ ਜ਼ੋਨਲ ਇੰਚਾਰਜ ਸਾਹਿਬ ਦੇ ਚਰਨਾਂ 'ਚ ਕਿ ਇਹ ਇਹਨਾਂ ਨੂੰ ਸਾਰਾ ਏਰੀਆ ਇੱਕ ਵਾਰੀ ਜ਼ਰੂਰ ਦਿਖਾਣ, ਜੋ ਸੇਵਾ ਸਾਡੇ ਵੋਲੰਟੀਅਰਸ ਨੇ ਪਿਛਲੇ ਕਈ ਦਿਨਾਂ ਤੋਂ ਇਹ ਸੇਵਾ ਦਲ ਨੇ ਲੱਗ ਕੇ ਕੀਤੀ ਹੈ। ਸੋ ਮੇਅਰ ਸਾਹਿਬ ਜ਼ਰੂਰ ਇੱਕ ਵਾਰ ਉਹ ਸਾਰੀ ਜਗ੍ਹਾ ਪਲੀਜ਼ ਦੇਖਣ।
ਜੀ। ਸਤਿਗੁਰੂ ਮਾਤਾ ਸੁਦੀਕਸ਼ਾ ਸਵਿੰਦਰ ਹਰਦੇਵ ਜੀ ਮਹਾਰਾਜ ਕੀ ਜੈ। ਅੱਜ ਦੇ ਇਸ ਪਾਵਨ ਦਿਵਸ ਦੇ ਉੱਤੇ, ਜਦੋਂ ਕਿ ਸਾਰੇ ਹਿੰਦੁਸਤਾਨ ਦੇ ਲਗਭਗ 1600 ਸਥਾਨਾਂ ਦੇ ਉੱਤੇ ਇਹ ਸਵੱਛ ਜਲ ਸਵੱਛ ਮਨ ਪ੍ਰੋਜੈਕਟ, ਅੰਮ੍ਰਿਤ ਪ੍ਰੋਜੈਕਟ ਜਿਸ ਨੂੰ ਨਾਂ ਦਿੱਤਾ ਗਿਆ ਹੈ, ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਅੱਜ ਉਹ ਬਠਿੰਡਾ ਦੇ ਵਿੱਚ ਵੀ 2 ਨੰਬਰ ਔਰ 3 ਨੰਬਰ ਝੀਲਾਂ ਦੇ ਦਰਮਿਆਨ ਇਸ ਗਰਾਊਂਡ ਦੀ ਸਫਾਈ ਕੀਤੀ ਗਈ ਹੈ, ਝੀਲਾਂ ਦੇ ਕਿਨਾਰਿਆਂ ਦੀ ਸਫਾਈ ਕੀਤੀ ਗਈ ਹੈ। ਔਰ ਇਸ ਮੌਕੇ ਤੇ ਸਾਨੂੰ ਪ੍ਰੇਰਨਾ ਦੇਣ ਲਈ, ਉਤਸ਼ਾਹ ਦੇਣ ਲਈ ਸਾਡੇ ਨਗਰ ਕੌਂਸਲ ਦੇ, ਮਿਊਨਿਸਪਲ ਕਾਰਪੋਰੇਸ਼ਨ ਦੇ ਮੇਅਰ ਸਾਹਿਬ ਆਏ ਨੇ, ਪਦਮਜੀਤ ਮਹਿਤਾ ਜੀ। ਅਸੀਂ ਸਾਰੇ ਹੀ ਨਿਰੰਕਾਰੀ ਮਿਸ਼ਨ ਵੱਲੋਂ ਇਹਨਾਂ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਇਸ ਸਮਾਜ ਸੇਵਾ ਦੀ ਭਾਵਨਾ ਨੂੰ ਮੁੱਖ ਰੱਖਦਿਆਂ ਹੋਇਆਂ ਇਹਨਾਂ ਨੇ ਬਹੁਤ ਵੱਡੀ ਜ਼ਿੰਮੇਵਾਰੀ ਸੰਭਾਲੀ ਹੈ। ਅਸੀਂ ਅਰਦਾਸ ਵੀ ਕਰਾਂਗੇ, ਪ੍ਰਮਾਤਮਾ ਇਹਨਾਂ ਨੂੰ ਹੋਰ ਸ਼ਕਤੀ ਬਲ ਬਖਸ਼ੇ ਤਾਂ ਕਿ ਸੁੰਦਰ ਢੰਗ ਨਾਲ ਇਸ ਸ਼ਹਿਰ ਦੀ ਸੇਵਾ ਕਰ ਸਕਣ। ਤੋ ਹੁਣ ਇਸ ਮੌਕੇ ਤੇ ਮੈਂ ਬੇਨਤੀ ਕਰਾਂਗਾ ਕਿ ਪੂਜਾ ਮਹਿਤਾ ਜੀ ਕੁਝ ਆਪਣੇ ਭਾਵ ਪ੍ਰਗਟ ਕਰਨਗੇ। ਪਿਆਰ ਸੇ ਕਹਿਣਾ ਜੀ, ਧੰਨ ਨਿਰੰਕਾਰ ਜੀ। ਤੋ ਇਹ ਸਾਰੀਆਂ ਸ਼ੁੱਧਤਾ ਦੇ ਲਈ ਜੋ ਹੈ ਨਿਰੰਕਾਰੀ ਮਿਸ਼ਨ ਵੀ ਉਸੇ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾ ਰਿਹਾ ਹੈ। ਉਸੇ ਲੜੀ ਦੇ ਵਿੱਚ ਅੱਜ ਇਹ ਝੀਲਾਂ ਦਾ ਕਿਨਾਰਿਆਂ ਦੀ ਸਫਾਈ ਕੀਤੀ ਗਈ ਹੈ ਤਾਂ ਕਿ ਸਾਡਾ ਜਿੱਥੇ
ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਤੁਹਾਨੂੰ ਸਾਰਿਆਂ ਨੂੰ ਬਹੁਤ ਮਾਣ ਮਹਿਸੂਸ ਹੋਣਾ ਚਾਹੀਦਾ ਹੈ ਕਿ ਤੁਸੀਂ ਐਡਾ ਵਧੀਆ ਤੇ ਚੰਗਾ ਉਪਰਾਲਾ ਕਰ ਰਹੇ ਹੋ, ਜੋ ਆਪਾਂ ਬਾਬਾ ਜੀ ਹਰਦੇਵ ਸਿੰਘ ਜੀ ਦੇ ਮਾਰਗਦਰਸ਼ਨ ਦੇ ਉੱਤੇ ਚੱਲ ਰਹੇ ਹਾਂ, ਜੋ ਪ੍ਰੋਜੈਕਟ ਅੰਮ੍ਰਿਤ ਨੂੰ ਅਸੀਂ ਸਕਸੈਸਫੁਲ ਕਰ ਰਹੇ ਹਾਂ, ਇਹ ਤੁਹਾਡਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਸੁਸਾਇਟੀ ਦੀ ਤਰਫ, ਆਪਣੇ ਆਉਣ ਵਾਲੇ
ਉਹ ਸਾਰੇ ਸੰਤਾਂ ਭਗਤਾਂ ਨੂੰ ਪਤਾ ਹੈ, ਹਰ ਸਾਲ ਹੀ 23 ਫਰਵਰੀ ਦਾ ਇਹ ਦਿਹਾੜਾ ਸਤਿਗੁਰ ਬਾਬਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਸੀ ਸਫਾਈ ਅਭਿਆਨ ਔਰ ਦਰਖਤ ਲਗਾਉਣ ਦੀਆਂ ਮੁਹਿੰਮਾਂ ਵੀ ਚਲਾਈਆਂ ਗਈਆਂ। ਇੱਥੇ ਵਨਨੈਸ ਵਨ ਵੀ ਜੋ ਹੈ ਇੰਟਰਨੈਸ਼ਨਲ ਹੋਟਲ ਕਾਲਜ ਜਿਹੜਾ ਹੈਗਾ ਸਾਡਾ ਮਾਨਸਾ ਰੋਡ ਤੇ, ਉੱਥੇ ਚੱਲ ਰਿਹਾ ਹੈਗਾ, ਜਿੱਥੇ ਕਿ ਇੱਕ ਜੰਗਲ ਪੈਦਾ ਕੀਤਾ ਗਿਆ ਹੈ ਤਾਂ ਕਿ ਖੁੱਲ੍ਹੀ ਆਕਸੀਜਨ ਜੋ ਹੈ ਉੱਥੋਂ ਸਪਲਾਈ ਹੁੰਦੀ ਚਲੀ ਜਾਏ। ਤੋ ਸਫਾਈਆਂ ਹੋਟਲ ਆਪਣੇ ਸਟੇਸ਼ਨਾਂ ਦੀ ਵੀ ਕੀਤੀਆਂ ਗਈਆਂ, ਬੱਸ ਅੱਡੇ ਦੀ ਵੀ ਕੀਤੀਆਂ ਗਈਆਂ ਔਰ ਅਨੇਕਾਂ ਜੋ ਗਤੀਵਿਧੀਆਂ ਹਨ ਉਹਨਾਂ ਦੇ ਦੁਆਰਾ ਬਾਬਾ ਜੀ ਦਾ ਜੋ ਮੈਸੇਜ ਸੀ ਕਿ ਪ੍ਰਦੂਸ਼ਣ ਅੰਦਰ ਹੋ ਜਾਂ ਬਾਹਰ ਹੋ, ਦੋਨੋਂ ਹੀ ਖਤਰਨਾਕ ਹਨ। ਤੋ ਬਾਹਰ ਦਾ ਪ੍ਰਦੂਸ਼ਣ ਖਤਮ ਕਰਨ ਲਈ ਇਹ ਸਫਾਈ।